ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅੱਜ ਅਸੀਂ ਆਏ ਸੀ ਇੱਕ ਪਿੰਡ ਵਿੱਚ ਜਿਸ ਦਾ ਨਾਮ ਆ ਵੀਲਾ ਲਗਰੀਨਾ। ਜੇ ਇਸ ਪਿੰਡ ਦੀ ਗੱਲ ਕਰੀਏ ਤਾਂ ਇਸ ਦੀ ਆਬਾਦੀ ਪੈਂਤੀ ਛੱਤੀ ਸੌ ਦੇ ਕਰੀਬ ਹੈ। ਇਸ ਪਿੰਡ ਦੀ ਖਾਸੀਅਤ ਅੰਟੀਕ ਇਮਾਰਤਾਂ ਅਤੇ ਪਿੰਡ ਦੀ ਚੰਗੀ ਦੇਖਭਾਲ ਕੀਤੀ ਹੋਈ ਹੈ। ਤੇ ਫਿਰ ਅੱਗੇ ਚੱਲਦੇ ਹਾਂ। ਜੇ ਗੱਲ ਕਰੀਏ ਇਸ ਪਿੰਡ ਦੀਆਂ ਗਲੀਆਂ ਦੀ ਤੇ ਬਹੁਤ ਹੀ ਸੁੰਦਰ ਪੱਥਰ ਲੱਗਾ ਹੋਇਆ, ਜਿਵੇਂ ਕੋਈ ਆਰਕੀਟੈਕਚਰ ਨੇ ਪਹਿਲਾਂ ਨਕਸ਼ਾ ਬਣਾਇਆ ਹੋਵੇ ਤੇ ਫਿਰ ਇਸ ਪਿੰਡ ਨੂੰ ਤਿਆਰ ਕੀਤਾ ਹੋਵੇ। ਜੇ ਗੱਲ ਕਰੀਏ ਇਸ ਪਿੰਡ ਦੀ ਤਾਂ ਇਸ ਦੀ ਸਮੁੰਦਰ ਤਲ ਤੋਂ ਉਚਾਈ ਘੱਟ ਤੋਂ ਘੱਟ ਸਾਢੇ ਚਾਰ ਸੌ ਹੈ। ਫਿਰ ਅੱਗੇ ਚੱਲਦੇ ਹੋਇਆਂ ਅਸੀਂ ਇੱਕ ਪਾਰਕ ਵਿੱਚ ਪਹੁੰਚੇ। ਇੱਥੇ ਬਹੁਤ ਸੋਹਣੇ ਦੋ ਦਰਵਾਜ਼ੇ ਤੇ ਨਾਲ ਕੁਝ ਫੁੱਲ ਵਗੈਰਾ ਲੱਗੇ ਹੋਏ ਸੀ। ਤੇ ਅੱਗੇ ਜਾ ਕੇ ਇਸ ਬੋਰਡ ਤੇ ਕੁਛ ਲਿਖਿਆ ਹੋਇਆ ਸੀਗਾ, ਚਲੋ ਆਇਓ ਦੇਖਦੇ ਹਾਂ। ਉਹ ਇਹ ਆ ਕਿ ਇੱਕ ਬੰਦੇ ਦੀ ਸ਼ਕਲ ਜੀ ਵਗੀ ਹੋਈ ਹੈ। ਪਾਰਕ ਆ, ਪਾਰਕ ਦਾ ਨਾਂ ਤਾਂ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕੀ ਕੁਛ ਆ ਇਸ ਪਾਰਕ ਦੇ ਵਿੱਚ। ਆ ਜਾਓ। ਲਓ ਵੀ ਮਿੱਤਰੋ, ਆਰਕੀਟੈਕਟ ਘੈਂਟ ਆ। ਇੱਥੇ ਜਦੋਂ ਦੇਖਿਆ ਕੁੱਕੜ ਵੀ ਤੁਰੇ ਫਿਰਦੇ ਸੀ, ਮੁਰਗੀਆਂ, ਦਿਲ ਤਾਂ ਕਰਦਾ ਸੀ ਚੱਕ ਕੇ ਭੜਕਾ ਦਈਏ ਤੇ ਅੱਜ ਠੰਡ ਵੀ ਹੈਗੀ ਆ ਤੇ ਬਣਾ ਕੇ ਅੱਜ ਦੇਸੀ ਮੁਰਗਾ ਛਕਦੇ ਆ। ਚਲੋ ਕੋਈ ਨਹੀਂ, ਚਲੋ ਅੱਗੇ ਚੱਲਦੇ ਹਾਂ। ਅੱਗੇ ਜਾ ਕੇ ਅਸੀਂ ਦੇਖਿਆ ਇੱਕ ਖੂਬਸੂਰਤ ਪਾਰਕ। ਹਾਂਜੀ ਦੋਸਤੋ, ਆਇਓ ਦੇਖਦੇ ਹਾਂ ਕਿ ਜੁੱਤੀ ਹੈ ਕਿਹਦੀ ਆ, ਕਿ ਕੀ ਚੱਕਰ ਕੀ ਪਿਆ ਤੇ ਕੌਣ ਸੁੱਟ ਗਿਆ ਇਹਨੂੰ। ਇਹ ਕਿਸੇ ਬੰਦੇ ਦੀ ਆ ਜਾਂ ਕਿਸੇ ਏਲੀਅਨ ਦੀ ਆ? ਮੈਨੂੰ ਤਾਂ ਲੱਗਦਾ ਕਿਸੇ ਬੁੜੀ ਦੀ ਏਲੀਅਨ ਦੀ ਹੋਣੀ ਆ, ਜਿਹੜੀ ਉਦੋਂ ਦੀ ਇੱਦਾਂ ਹੀ ਪਈ ਆ। ਬਾਕੀ ਕੁਛ ਇੱਥੇ ਲਿਖਿਆ ਵਾ, ਤੁਹਾਨੂੰ ਜੇ ਸਮਝ ਆਉਂਦੀ ਤਾਂ ਪੜ੍ਹ ਲਿਓ, ਤੁਹਾਨੂੰ ਤਾਂ ਹੀ ਦਿਖਾਉਣ ਲੱਗੇ। ਆ ਜਾਓ ਫਿਰ। ਚਲੋ ਆ ਜਾਓ। ਜੁੱਤੀ ਤਾਂ ਬਾਈ ਤਗੜੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਤੇ ਪਾਰਕ 'ਚ ਰੱਖੀ ਵੀ ਇੱਕ ਸਾਈਡ ਜਿਹੀ ਤੇ ਹੀ ਪਈ ਆ। ਜੁੱਤੀ ਤਗੜੀ, ਉੱਤੇ ਰਬੜੀ ਲੱਗੀ ਲਾਲ ਜਿਹੀ। ਲੈ ਬਾਈ, ਇਹ ਤਾਂ ਟੁੱਟੀ ਪਈ ਆ, ਲੱਗਦਾ ਤਾਂ ਹੀ ਸਿੱਟ ਗਈ। ਜੇ ਹੁਣ ਉੱਥੇ ਜਾ ਕੇ ਪਿੰਡੋਂ ਜਾ ਕੇ ਨਵੀਂ ਲੈ ਲਾਂਗੇ, ਇਹਨੂੰ ਇੱਥੇ ਰੱਖ ਦਿੰਦੇ ਹਾਂ। ਚਲੋ ਸਹੀ। ਚਲੋ ਹਾਸੇ ਨਾਲ ਹਾਸਾ ਰਿਹਾ। ਆ ਜਾਓ ਆਪਾਂ ਅੱਗੇ ਪਾਰਕ ਦੇ ਕੁਛ ਕੋਨੇ ਦੇਖਦੇ ਹਾਂ, ਕੁਛ ਆਪਾਂ ਨੂੰ ਦੇਖਣ ਨੂੰ ਵਧੀਆ ਮਿਲੇ ਤਾਂ ਦੇਖਦੇ ਹਾਂ। ਲਓ ਜੀ, ਪਾਰਕ ਤਾਂ ਘੈਂਟ ਆ, ਮੌਸਮ ਵੀ ਅੱਜ ਘੈਂਟ ਆ। ਚਾਰੇ ਬੰਨੇ ਪਹਾੜੀਆਂ ਵਿੱਚ ਘਿਰਿਆ ਇਹ ਪਿੰਡ ਤੇ ਠੰਡ ਵੀ ਮੱਠੀ ਮੱਠੀ ਅੱਜ ਹੈਗੀ ਆ। ਅੱਜ ਟੈਂਪਰੇਚਰ ਕੋਈ ਦੋ ਤਿੰਨ ਡਿਗਰੀ ਹੈਗਾ, ਧੁੱਪ ਅੱਜ ਘੱਟ ਹੀ ਲੱਗੀ ਆ। ਬਾਕੀ ਚਲੋ ਆ ਜਾਓ ਦੇਖਦੇ ਹਾਂ ਅੱਗੇ ਵੀ ਕੁਛ ਜੇ ਦੇਖਣ ਨੂੰ ਮਿਲਿਆ।
ਦੇਖਦੇ ਦੇਖਦੇ ਮੇਰੀ ਇੱਕ ਨਿਗਾਹ ਇੱਕ ਫੁਹਾਰੇ 'ਤੇ ਪਈ। ਸ਼ਾਇਦ ਲੋਕੀ ਇਹਦੇ ਥੱਲੇ ਨਹਾਉਂਦੇ ਹੋਣੇ ਆ ਗਰਮੀਆਂ ਦੇ ਵਿੱਚ, ਅੱਜ ਤਾਂ ਠੰਡ ਆ। ਤੇ ਪਰ ਜਦੋਂ ਮੈਂ ਨਾਲ ਹੀ ਲਾਗੇ ਗਿਆ, ਮੈਂ ਦੇਖਿਆ ਇਹ ਤਾਂ ਇੱਕ ਲਾਈਟ ਆ, ਸਟਰੀਟ ਲਾਈਟ ਆ, ਲੱਗਦਾ ਲੋਕੀ ਰਾਤ ਨੂੰ ਵੀ ਆਉਂਦੇ ਹੋਣੇ ਆ। ਭੁਲੇਖਾ ਪੈ ਹੀ ਜਾਂਦਾ ਯਾਰ। ਲਓ ਵੀ ਮਿੱਤਰੋ, ਅੱਗੇ ਚੱਲਦੇ ਹੋਏ ਅਸੀਂ ਪਹੁੰਚੇ ਪਿੰਡ ਦੀਆਂ ਗਲੀਆਂ ਦੇ ਵਿੱਚ। ਗਲੀਆਂ ਕਾਫੀ ਸਾਫ਼ ਸੁਥਰੀਆਂ ਸੀ ਤੇ ਪੱਥਰ ਦਾ ਕੰਮ ਵਧੀਆ ਡਿਜ਼ਾਈਨਿੰਗ 'ਚ ਹੋਇਆ ਪਿਆ ਤੇ ਚੌਂਕ ਵੀ ਵਧੀਆ ਬਣਾਇਆ ਹੋਇਆ ਸੀ, ਬੈਂਚ ਬੁੰਚ ਰੱਖੇ ਸੀ ਲੋਕਾਂ ਦੇ ਬਹਿਣ ਲਈ, ਸੋਹਣਾ ਵਧੀਆ ਇੰਤਜ਼ਾਮ ਹੋਇਆ ਪਿਆ ਸੀ। ਜੋ ਇੱਕ ਗੱਲ ਨੋਟ ਕਰਨ ਵਾਲੀ ਸੀ ਇਸ ਪਿੰਡ ਦੀ ਖੂਬਸੂਰਤੀ ਦੇ ਨਾਲ ਨਾਲ ਇਸ ਪਿੰਡ ਦੇ ਦਰਵਾਜ਼ੇ ਬਹੁਤ ਅੰਟੀਕ ਸੀ। ਹਰ ਇੱਕ ਦਰਵਾਜ਼ਾ ਇੱਕ ਵੱਖਰਾ ਲੁੱਕ ਦੇ ਰਿਹਾ ਸੀਗਾ ਤੇ ਦਰਵਾਜ਼ਿਆਂ ਦੇ ਨਾਲ ਨਾਲ ਪਿੰਡ ਦੇ ਚੌਂਕ ਵੀ ਵਧੀਆ ਸੀਗੇ। ਜੋ ਹਰ ਬੰਨੇ ਮੈਂ ਦੇਖਿਆ ਜ਼ਿਆਦਾਤਰ ਲੱਕੜ ਦੇ ਦਰਵਾਜ਼ੇ ਸੀਗੇ, ਗੋਲ ਜੇ ਡਿਉਢੀਆਂ ਜਿਹੀਆਂ ਬਣਾਈਆਂ। ਤੇ ਅੱਗੇ ਜਾਂਦੇ ਆ ਕ੍ਰਿਸਮਸ ਦੇ ਕਾ ਕਰਕੇ ਇੱਥੇ ਕੁਛ ਕਲਾਕ੍ਰਿਤੀਆਂ ਦਿਖਾਈਆਂ ਹੋਈਆਂ ਇਹਨਾਂ ਨੇ ਤੇ ਹਰ ਚੌਂਕ ਦੇ ਵਿੱਚ ਕੁਛ ਨਾ ਕੁਛ ਬਣਾ ਰੱਖਿਆ, ਪੇਸ਼ ਕਰ ਰਹੇ ਆ ਕੁਛ ਕੁਛ ਆਪਣਾ ਕਲਚਰ, ਕੋਈ ਵਿਰਸਾ ਵੀ ਕਿੱਦਾਂ ਹੀ ਰਹਿੰਦੇ ਹੁੰਦੇ ਸੀਗੇ, ਸਾਡੇ ਬਜ਼ੁਰਗ ਕਿਵੇਂ ਰਹਿੰਦੇ ਹੁੰਦੇ ਸੀ। ਤੇ ਕੁਛ ਬੱਚਿਆਂ ਨੇ ਲਿਖਿਆ ਵੀ ਹੋਇਆ, ਕੁਛ ਨਾ ਕੁਛ ਦਰਸਾ ਰਿਹਾ। ਬਾਕੀ ਹਰ ਚੌਂਕ ਦੇ ਵਿੱਚ ਇੱਦਾਂ ਦੇ ਫੁਹਾਰੇ ਜਿਹੇ ਬਣੇ ਆ, ਚੁਬੱਚੇ ਜਿਹੇ ਬਣੇ ਆ। ਐਂ ਲੱਗਦਾ ਜਿੱਦਾਂ ਕਦੇ ਪੁਰਾਣੀਆਂ ਬੁੱਢੀਆਂ ਇੱਥੇ ਆ ਕੇ ਕੋਈ ਕੱਪੜੇ ਵਗੈਰਾ ਧੋਂਦੀਆਂ ਹੋਣ, ਇਕੱਠੀਆਂ ਹੋ ਕੇ ਨਾਲੇ ਗੱਪਾਂ ਸ਼ੱਪਾਂ ਮਾਰਦੀਆਂ ਹੋਣੀਆਂ। ਹੁਣ ਤਾਂ ਚਲੋ ਇਹਨਾਂ ਨੇ ਇੱਕ ਵੱਖਰੀ ਦਿੱਖ ਦਿੱਤੀ ਹੋਈ ਆ, ਲੱਗਦਾ ਤਾਂ ਕੁਛ ਇੱਦਾਂ ਹੀ ਆ। ਲਓ ਵੀ ਮਿੱਤਰੋ, ਇੱਕ ਨਵੀਂ ਹੋਰ ਗਲੀ ਤੇ ਨਵੇਂ ਜ਼ਮਾਨੇ ਦੀਆਂ ਗੱਡੀਆਂ ਪੁਰਾਣੀਆਂ ਗਲੀਆਂ ਦੇ ਵਿੱਚ ਦੇਖਣ ਨੂੰ ਅਕਸਰ ਹੀ ਮਿਲਦੀਆਂ ਯੂਰਪ ਦੇ ਵਿੱਚ। ਪੁਰਾਣੇ ਦਰਵਾਜ਼ੇ ਜਿੱਦਾਂ ਜੇਲ੍ਹਾਂ ਜੇਲ੍ਹਾਂ ਦੀਆਂ ਬਾਰੀਆਂ ਹੁੰਦੀਆਂ, ਇੱਦਾਂ ਤਗੜੇ ਸਰੀਏ ਗੱਡੇ ਹੋਏ ਆ। ਬਾਕੀ ਕਹਿਣ ਨੂੰ ਕੀ ਕਹਿਣਾ, ਦਰਵਾਜ਼ੇ ਤਾਂ ਹੈ ਹੀ ਹੈ, ਬਾਕੀ ਗਲੀਆਂ ਦੇ ਡਿਜ਼ਾਈਨ, ਥੱਲੇ ਜਿਹੜੇ ਪੱਥਰਾਂ ਦੀਆਂ ਮੀਨਾਕਾਰੀਆਂ, ਵਾਹ ਕਿਆ ਬਾਤ ਆ।
ਆਹ ਇੱਕ ਪੁਰਾਣੀ ਬਾਰੀ। ਚਲੋ ਆ ਜਾਓ ਅੱਗੇ ਚੱਲਦੇ ਹਾਂ। ਤੇ ਤੁਰਦੇ ਤੁਰਦੇ ਫੇਰ ਉਹੀ ਇੱਕ ਨਮੂਨਾ ਸਾਨੂੰ ਅੱਗੇ ਪੇਸ਼ ਹੋਇਆ, ਫੁਹਾਰਾ ਲੱਗਾ ਚਬੱਚਾ ਨਾਲ ਆ। ਤੇ ਦੇਖਦੇ ਹਾਂ ਇਹਦੇ ਉੱਤੇ ਫੇਰ ਕਲਾਕ੍ਰਿਤੀਆਂ ਇਹਨਾਂ ਦੀਆਂ, ਦੇਖਦੇ ਹਾਂ ਅੱਗੇ ਕੀ ਇਹ ਦਿਖਾਉਂਦੇ ਆ। ਤੇ ਨਵੇਂ ਮਾਡਲ ਦੀਆਂ ਗੱਡੀਆਂ ਪਿੱਛੋਂ ਦੀ ਲੰਘਦੀਆਂ ਹੋਈਆਂ ਪੁਰਾਣੀ ਯੂਰਪ ਦੇ ਵਿੱਚੋਂ, ਕਾਫੀ ਖੂਬਸੂਰਤ ਨਜ਼ਾਰੇ। ਪੇਂਟਿੰਗ ਸ਼ੇਂਟਿੰਗ ਕੀਤੀ ਹੋਈ ਆ ਲੱਕੜ ਦੇ ਬੋਰਡਾਂ ਦੇ ਫੱਟਿਆਂ 'ਤੇ, ਤੇ ਕੁਛ ਨਾਲ ਥੋੜ੍ਹੇ ਪੁਰਾਣੇ ਐਂਟੀਕ ਘਰ ਬਣਾ ਕੇ ਪੇਸ਼ ਕੀਤੇ ਆ। ਭੇਡਾਂ ਤੇ ਤਾਰਾ ਉੱਤੋਂ ਦਿਖਾਇਆ ਇੱਕ, ਤੇ ਆ ਕੋਈ ਰਾਜੇ ਮਹਾਰਾਜੇ ਦਿਖਾਏ ਆਪਣੇ ਸੂਟ ਪਾ ਕੇ। ਤੇ ਬਾਕੀ ਦੋਸਤੋ ਫੁਹਾਰਾ ਲੱਗਾ, ਇਹਦੇ ਦੋ ਟੂਟੀਆਂ ਲੱਗੀਆਂ, ਜਿੱਦਾਂ ਆਪਣੇ ਨਲਕੇ ਹੁੰਦੇ ਸੀ, ਨਲਕੇ 'ਚੋਂ ਪਾਣੀ ਆਉਂਦਾ ਸੀ। ਮੇਰੇ ਹਿਸਾਬ ਨਾਲ ਦੋ ਤਾਂ ਲਾਏ ਆ ਕਿ ਕੋਈ ਲੜੇ ਨਾ, ਇੱਧਰੋਂ ਪਾਣੀ ਭਰ ਲਏ ਇੱਕ ਉੱਧਰੋਂ। ਚਲੋ ਫਿਰ ਅੱਗੇ ਚੱਲਦੇ ਹਾਂ। ਲਓ ਜੀ, ਫਿਰ ਇੱਕ ਵੱਖਰੀ ਇਮਾਰਤ ਦੇ ਥੱਲਿਓਂ ਦੀ ਜਾਣ ਦਾ ਮੌਕਾ ਮਿਲਿਆ, ਜਿਵੇਂ ਉਹਨਾਂ ਨੇ ਸੁਰੰਗ ਬਣਾਈ ਆ ਜਾਂ ਕੋਈ ਡਿਉਢੀ ਹੁੰਦੀ ਜਾਂ ਛੱਤੀ ਗਲੀ। ਇਹ ਸੁਲਤਾਨਪੁਰ ਦੀ ਛੱਤੀ ਗਲੀ ਦੇ ਵਰਗੀ ਦਿਖਾਈ ਦੇ ਰਹੀ ਆ। ਚਲੋ ਅੱਗੇ ਚੱਲਦੇ ਹਾਂ, ਅੰਟੀਕ ਚੀਜ਼ਾਂ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਹਾਂ। ਲਓ ਜੀ, ਇਹ ਪੁਰਾਣੇ ਦਰਵਾਜ਼ੇ ਫੇਰ ਮੋਹਰੇ, ਅੜਤਾਲੀ ਨੰਬਰ ਘਰ, ਇੱਧਰੋਂ ਥੋੜ੍ਹਾ ਜਿਹਾ ਡਿਉਢੀ, ਇਹ ਐਂ ਲੱਗਦਾ ਇਹ ਤਾਂ ਤੂੜੀ ਵਾਲਾ ਕੋਠਾ ਹੁੰਦਾ ਆਪਣਾ ਪੁਰਾਣਾ ਕੋਈ। ਚਲੋ ਵਧੀਆ ਵਧੀਆ, ਚਲੋ ਆ ਜਾਓ ਅੱਗੇ ਚੱਲਦੇ ਹਾਂ ਥੋੜ੍ਹਾ ਜਿਹਾ। ਫਿਰ ਉਹੀ ਸੁਰੰਗਾਂ, ਉੱਤੇ ਲੱਗਦਾ ਲੋਕੀ ਘਰ ਰਹਿੰਦੇ ਹੋਣੇ ਆ, ਥੱਲੇ ਆਪਦਾ ਸਮਾਨ ਕੋਈ ਪੁਰਾਣਾ ਜ਼ਰੂਰਤ ਦਾ ਸਮਾਨ ਰੱਖਿਆ ਹੋਣਾ। ਤੇ ਵਧੀਆ ਦੇਖਣ ਨੂੰ ਪੁਰਾਣੀਆਂ ਚੀਜ਼ਾਂ ਵਧੀਆ ਲੱਗਦੀਆਂ। ਤੁਸੀਂ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਪਿੰਡ। ਤੇ ਆ ਜਾਓ ਚੱਲੀਏ ਵਾਪਸ ਚੱਲਦੇ ਹਾਂ ਇੱਥੋਂ ਥੋੜ੍ਹਾ ਜਿਹਾ, ਫੇਰ ਵਾਪਸ ਅੱਗੇ ਦੇਖਦੇ ਹਾਂ। ਵਾਹ, ਉੱਪਰ ਚੁਬਾਰੇ ਵਾਲਾ ਘਰ, ਉਹਦੇ ਥੱਲਿਓਂ ਦੀ ਡਿਉਢੀ। ਗਰਮੀਆਂ 'ਚ ਤਾਂ ਬੜਾ ਹੀ ਨਜ਼ਾਰਾ ਆਉਂਦਾ ਹੋਣਾ, ਮੰਜਾ ਡਾਹ ਕੇ ਸੌਂਦੀਆਂ ਹੋਣੀਆਂ ਬੀਬੀਆਂ ਜਾਂ ਬੰਦੇ। ਆ ਜਾਓ ਫਿਰ। ਪਿੰਡ ਵਿੱਚ ਲੋਕੀ ਤਾਂ ਘੱਟ ਹੀ ਦਿਖਾਈ ਦਿੱਤੇ, ਸਾਰੇ ਲੋਕੀ ਘਰਾਂ 'ਚ ਵੜੇ ਹੋਏ ਸੀਗੇ ਲੱਗਦਾ ਠੰਡ ਦੇ ਕਾਰਨ। ਬਾਕੀ ਫਿਰ ਫਿਰ ਤੁਹਾਨੂੰ ਇੱਕ ਵਾਰੀ ਦੁਬਾਰਾ ਖੂਬਸੂਰਤੀ ਦਿਖਾਉਂਦੇ ਇਸ ਗਲੀ ਦੀ, ਦੇਖਿਓ, ਨੋਟ ਕਰਿਓ। ਹਰ ਘਰ ਨੂੰ ਲੱਕੜ ਦਾ ਬੂਹਾ ਤੇ ਸੋਹਣਾ, ਤੇ ਡਿਜ਼ਾਈਨ ਸਾਰਿਆਂ ਦੇ ਵੱਖਰੇ ਵੱਖਰੇ, ਰੰਗ ਇੱਕੋ ਜਿਹਾ ਹੀ ਆ। ਆ ਜਾਓ ਚੱਲਦੇ ਹਾਂ ਅੱਗੇ ਥੋੜ੍ਹਾ ਜਿਹਾ। ਸੋਹਣੀਆਂ ਗਲੀਆਂ। ਆਹ ਲੱਕੜ ਦਾ ਪੁਰਾਣਾ, ਆਹ ਤਾਂ ਬਾਈ ਕੋਈ ਦੋ ਸੌ ਸਾਲ ਹੀ ਪੁਰਾਣਾ ਹੋਣਾ। ਬਾਈ ਕਹਿਣ ਨੂੰ ਕੀ ਕਹਿਣਾ, ਵਾਕਈ ਵਿਰਾਸਤ ਸਾਂਭ ਕੇ ਰੱਖੀ ਹੋਈ italy ਨੇ, ਕੁਛ ਦੇਖਣ ਨੂੰ ਮਿਲਦਾ। ਲੈ ਵੀ ਆਹ ਵੀ ਇੱਕ ਪੁਰਾਣਾ ਘਰ ਲੱਗਦਾ, ਇਹ ਸੌ ਸਾਲ ਤੋਂ ਪੁਰਾਣਾ ਹੀ ਹੋਣਾ। ਆਹ ਬਿਲਡਿੰਗ ਤਾਂ ਮੈਨੂੰ ਲੱਗਦੀ ਦੋ ਤਿੰਨ ਸੌ ਸਾਲ ਤਾਂ ਪੁਰਾਣੀ ਹੋਣੀ ਆ, ਸੋਹਣੀ ਦਿਖਾਈ ਦੇ ਰਹੀ ਹੈ।
ਬਿਊਟੀਫੁਲ। ਦਰਵਾਜ਼ਾ ਇਹਦਾ ਵੀ ਪੁਰਾਣਾ, ਬਾਲਕੋਨੀ ਕਿਸੇ ਟਾਈਮ ਕੋਈ ਖੜ੍ਹ ਕੇ, ਜੋ ਨਵੀਂ ਨਵੀਂ ਬਿਲਡਿੰਗ ਬਣਾਈ ਹੋਣੀ, ਖੜ੍ਹ ਕੇ ਇੱਥੇ ਦੇਖਦੇ ਹੋਣੇ ਚਾਰੇ ਬੰਨੇ। ਤੇ ਅੱਜ ਇਸ ਬਿਲਡਿੰਗ ਦੇ ਵਿੱਚ ਘੱਟ ਹੀ ਲੋਕ ਦਿਖਾਈ ਦੇ ਰਹੇ। ਆ ਜਾਓ ਅੱਗੇ ਚੱਲਦੇ ਹਾਂ, ਹੋਰ ਕੋਈ ਵਿਊ ਦੇਖਦੇ ਹਾਂ। ਲਓ ਜੀ ਮਿੱਤਰੋ, ਤੁਰੇ ਫਿਰਦੇ ਫਿਰ ਅਸੀਂ ਉਸੇ ਜਗ੍ਹਾ 'ਤੇ ਆ ਗਏ ਜਿੱਥੋਂ ਆਪਾਂ ਕੰਮ ਸ਼ੁਰੂ ਕੀਤਾ ਸੀ। ਇਹ ਇੱਕ ਚਰਚ ਆ, ਤਗੜੀ ਚਰਚ ਆ ਇਸ ਪਿੰਡ ਦੀ ਤੇ ਸੋਹਣੀ ਦਿਖਾਈ ਦਿੰਦੀ ਹੈ, ਤਗੜੀ ਇਮਾਰਤ ਆ। ਬਈ ਟਾਈਮ ਤਾਂ ਲੱਗਦਾ ਇਹੋ ਜਿਹੀਆਂ ਚੀਜ਼ਾਂ ਬਣਾਉਣ ਨੂੰ। ਫਿਰ ਤੁਰੇ ਜਾਂਦੇ ਅੱਗੇ ਹੀ ਦੇਖਿਆ ਕਿ ਓਲੀਵਿਆਂ ਦਾ ਓਲੀਵਿਆਂ ਦੇ ਦੋ ਬੂਟੇ ਸੀਗੇ। ਬਾਈ ਓਲੀਵੇ ਤਾਂ ਜਾਨ ਆ ਇਸ ਦੇਸ਼ ਦੀ, ਓਲੀਵੇ ਬਹੁਤ ਆ ਇੱਥੇ ਬੂਟੇ। ਤੇ ਬਾਕੀ ਤੇਲ ਵੀ ਫਿਰ ਓਲੀਵਿਆਂ ਦਾ ਇੱਥੇ ਤਾਂ ਹੀ ਚੱਲਦਾ, ਜਿੱਦਾਂ ਆਪਣੇ ਸਰ੍ਹੋਂ ਦਾ ਤੇਲ ਚੱਲਦਾ, ਇੱਥੇ ਓਲੀਵਿਆਂ ਦਾ ਤੇਲ ਚੱਲਦਾ। ਚਲੋ ਆ ਜਾਓ ਅੱਗੇ, ਥੋੜ੍ਹਾ ਜਿਹਾ ਭੱਜ ਕੇ ਚੱਲਦੇ ਹਾਂ। ਸਹੀ ਆ, ਖਿੱਚ ਮਿੱਤਰਾ ਕੰਮ। ਲਓ ਵੀ ਅੱਗੇ ਜਾਂਦੇ ਜਾਂਦੇ ਆ ਤਿੰਨ ਪੱਥਰ, ਲੈ ਵੀ ਆਹ ਡਿਜ਼ਾਈਨ ਤਕੜਾ ਪੇਸ਼ ਕੀਤਾ ਇਹਨਾਂ ਨੇ। ਆ ਜਾਓ ਚੱਲਦੇ ਹਾਂ, ਇਹਦੇ ਵਿੱਚ ਕੀ ਆ। ਲੈ ਵੀ ਚਾਰ ਕੁ ਫੁੱਟ ਐ ਨੂੰ ਆ ਤੇ ਛੇ ਕੁ ਫੁੱਟ ਤਾਂ ਨੂੰ ਹੋਣਾ। ਮਿੰਤੀ ਸ਼ਿੰਤੀ ਹੋ ਗਈ ਇਹਦੀ। ਚਲੋ ਆ ਜਾਓ ਪਿੱਛੇ ਚੱਲਦੇ ਹਾਂ, ਕੀ ਹਿਸਾਬ ਦਾ। ਲੈ ਪਿੱਛੇ ਹੈ ਨਹੀਂ ਕੁਛ ਵੀ, ਇਹੀ ਸੀਗਾ। ਚੱਲ ਆ ਜਾਓ ਦੇਖਦੇ ਇੱਥੇ ਕੀ ਲਿਖਿਆ, ਕੀ ਹਿਸਾਬ ਕਿਤਾਬ ਆ ਇਹਦਾ, ਕਿਹੜੀ ਸਦੀ ਦਾ ਕੀ ਬਣਾ ਰੱਖਿਆ ਇਹਨਾਂ ਨੇ। ਲੈ ਵੀ ਅਠਾਰਾਂ ਸੌ ਸਦੀ ਦੇ ਕੋਈ ਲਗਭਗ ਇਹਦੀ ਆਹ ਨੀਂਹ ਜਿਹੀ ਰੱਖੀ ਹੋਈ ਆ, ਇਹੀ ਸੀਗਾ। ਚਲੋ ਆ ਜਾਓ ਫਿਰ ਚਰਚ ਵੱਲ ਚੱਲਦੇ ਹਾਂ। ਤੇ ਹੁਣ ਬਸ ਸਮਾਪਤੀ ਆਪਾਂ ਕਰਨ ਵਾਲੇ ਹੀ ਆ ਵੀਡੀਓ ਦੀ, ਤੇ ਫਿਰ ਚੱਲਦੇ ਹਾਂ, ਦੇਖਦੇ ਹਾਂ ਅੱਗੇ ਕੀ ਆ। ਆ ਜਾਓ ਫਿਰ। ਹਾਂਜੀ ਲਓ ਵੀ ਮਿੱਤਰੋ, ਹੁਣ ਸਮਾਪਤੀ ਵੱਲ ਵਧਦੇ ਹੋਏ ਫਿਰ ਇੱਕ ਤੁਹਾਨੂੰ ਇੱਕ ਦਰਵਾਜ਼ਾ ਦਿਖਾਉਣ ਲੱਗੇ ਆ। ਇਹ ਵੀ ਐਂਟੀਕ ਹੀ ਆ, ਦੇਖਦੇ ਆ ਇਹਦਾ ਕੁੰਡੇ ਨੂੰ ਹੱਥ ਲਾ ਕੇ ਖੁੱਲ੍ਹਦਾ ਕਿ ਨਹੀਂ। ਨਹੀਂ ਭਾਈ, ਲੌਕ ਹੀ ਆ।
ਚਲੋ ਤੇ ਦੋਸਤੋ, ਠੀਕ ਹੈ, ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਤੇ ਕੋਈ ਤੁਹਾਨੂੰ ਚੰਗੇ ਜਿਹੇ ਵਿਊ ਦਿਖਾਵਾਂਗੇ, ਕੋਈ ਨੌਲੇਜ ਭਰਿਆ ਇੱਦਾਂ ਦਾ ਪਿੰਡ ਜਾਂ ਐਂਟੀਕ ਕੋਈ ਦਿਖਾਵਾਂਗੇ। ਪਲੀਜ਼ ਜ਼ਰੂਰ ਸਬਸਕ੍ਰਾਈਬ ਕਰੋ ਤੇ ਲਾਈਕ ਸ਼ੇਅਰ ਵੀ ਕਰੋ, ਕਮੈਂਟ ਵੀ ਕਰੋ ਤੇ ਬਾਕੀ ਮਿਲਦੇ ਹਾਂ ਅੱਗੇ ਨੈਕਸਟ ਵੀਡੀਓ ਵਿੱਚ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।